ਸਾਥੀ, ਮੇਰੇ ਭੈਣਾਂ ਭਰਾਵਾਂ ਨੂੰ ਜਿੱਥੇ ਵੀ ਤੀਕਰ ਮੇਰੀ ਆਵਾਜ਼ ਪਹੁੰਚ ਸਕਦੀ ਹੈ, ਜ਼ਰੂਰ ਪਹੁੰਚਾਇਓ। ਮੈਂ ਇੱਕ ਜ਼ਰੂਰੀ ਬੇਨਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜ਼ਰੂਰੀ ਬੇਨਤੀ ਭਰਾਵੋ ਕੀ ਹੈ? ਜ਼ਰੂਰੀ ਬੇਨਤੀ ਮੇਰੀ ਇਹ ਹੈ ਕਿ ਗਿਆਰਾਂ ਤਰੀਕ ਨੂੰ, ਜਾਣੀ ਕਿ ਅੱਜ ਹੈਗੀ ਆ ਅੱਠ, ਗਿਆਰਾਂ ਤਰੀਕ ਨੂੰ ਫਿਰੋਜ਼ਪੁਰ ਐਸਐਸਪੀ ਦਫ਼ਤਰ ਇੱਕ ਆਪਾਂ ਵੱਡਾ ਇਕੱਠ ਕਰਨ ਲਈ ਜਾ ਰਹੇ ਹਾਂ ਸਾਰੇ ਹੀ। ਇਹ ਵੱਡਾ ਇਕੱਠ ਆਪਾਂ ਕਿਹਦੇ ਲਈ ਕਰਨ ਲਈ ਜਾ ਰਹੇ ਹਾਂ, ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਕਿ ਮੋਦੀ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਜਦੋਂ ਮੋਦੀ ਆਪਣਾ ਪੰਜਾਬ ਆਇਆ, ਪੰਜਾਬ ਆਇਆ ਸੀਗਾ ਮੋਦੀ, ਮੋਦੀ ਦੀ ਉਹ ਫੇਰੀ ਦੇ ਉੱਪਰ ਕਿਸਾਨ ਜਥੇਬੰਦੀਆਂ ਨੇ ਜਿਹੜਾ ਵਿਰੋਧ ਕੀਤਾ ਸੀਗਾ, ਉਹ ਇੱਕ ਸਿਰਫ ਔਰ ਸਿਰਫ ਇੱਕ ਵਿਰੋਧ ਸੀਗਾ ਆਪਣਾ। ਪਰ ਉਸ ਦੇ ਸਬੰਧ ਦੇ ਵਿੱਚ ਕਾਂਗਰਸ ਨੇ ਜਿਹੜੀ ਕਿ ਇੱਕ ਅਣਪਛਾਤਿਆਂ ਉੱਪਰ ਬੰਦਿਆਂ ਉੱਪਰ ਪਰਚਾ ਦਰਜ ਕੀਤਾ ਸੀਗਾ। ਪਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨੇ ਸਾਡੀਆਂ ਕਿਸਾਨ ਜਥੇਬੰਦੀਆਂ ਤੇ ਸਾਡੇ ਆਗੂਆਂ ਉੱਪਰ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਦਰਜ ਕੀਤਾ ਹੋਇਆ, ਉਸ ਤਿੰਨ ਸੌ ਪਰਚੇ ਦੇ ਸਬੰਧ ਦੇ ਵਿੱਚ ਆਪਾਂ ਗਿਆਰਾਂ ਤਰੀਕ ਨੂੰ ਆਪਾਂ ਵੱਡਾ ਇਕੱਠ ਐਸਐਸਪੀ ਦਫ਼ਤਰ ਕਰਨ ਲਈ ਜਾ ਰਹੇ ਹਾਂ ਫਿਰੋਜ਼ਪੁਰ। ਫਿਰੋਜ਼ਪੁਰ ਮੈਂ ਸਾਰੇ ਹੀ ਮੇਰੇ ਨੌਜਵਾਨ ਸਾਥੀਆਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਗਿਆਰਾਂ ਤਰੀਕ ਨੂੰ ਆਪਾਂ ਫਿਰੋਜ਼ਪੁਰ ਨੌਂ ਵਜੇ ਪਹੁੰਚਣਾ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਜਿਹੜਾ ਕਿ ਅਮਿਤ ਸ਼ਾਹ ਦੇ ਨਾਲ, ਸੈਂਟਰ ਦੇ ਨਾਲ ਘਿਓ ਖਿਚੜੀ ਮਿਲ ਕੇ ਬਣ ਕੇ ਚੱਲਦਾ ਹੈ। ਇਹਨੇ ਦੱਸਤਾ ਕਿ ਮੈਂ ਕਿੰਨਾ ਪੰਜਾਬ ਦਾ ਵਿਰੋਧੀ ਹਾਂ। ਚਰਨਜੀਤ ਚੰਨੀ ਨੇ ਬੇਸ਼ੱਕ ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਨੇ ਦੋ ਸੌ ਤਿਰਾਸੀ ਧਾਰਾ ਦੇ ਅਧੀਨ ਜਿਹੜਾ ਕਿ ਅਣਪਛਾਤੇ ਵਿਅਕਤੀਆਂ ਦੇ ਪਰਚਾ ਦਰਜ ਕੀਤਾ ਸੀਗਾ। ਜਿਵੇਂ ਮਰਜ਼ੀ ਸੀਗਾ, ਚਰਨਜੀਤ ਚੰਨੀ ਸੀਗਾ ਜਿਹੜਾ, ਉਹ ਕਿਸਾਨਾਂ ਲਈ ਹਿੱਕ ਅਡਾ ਕੇ ਖੜਿਆ ਸੀਗਾ। ਉਹਨੇ ਗੱਲ ਸੱਚ ਨੂੰ ਸੱਚ, ਝੂਠ ਨੂੰ ਝੂਠ ਕਿਹਾ ਸੀਗਾ। ਉਹਨੇ ਗੱਲ ਚਰਨਜੀਤ ਚੰਨੀ ਨੇ ਉਸ ਸਮੇਂ ਦੇ ਵਿੱਚ ਇਹ ਗੱਲ ਕਹੀ ਸੀਗੀ ਵੀ ਭਰਾਵੋ, ਉੱਥੇ ਤਾਂ ਇਕੱਠ ਹੀ ਨਹੀਂ ਹੋਇਆ, ਜਿਹੜੇ ਕੁਰਸੀਆਂ ਖਾਲੀ ਸੀਗੀਆਂ। ਇਹਦੇ ਕਰਕੇ ਜਾਣ ਕੇ, ਜਾਣ ਬੁੱਝ ਕੇ ਜਿਹੜਾ ਕਿ ਪ੍ਰਧਾਨ ਮੰਤਰੀ ਤੇ ਭਾਜਪਾ ਵੱਲੋਂ ਡਰਾਮਾ ਕੀਤਾ ਗਿਆ। ਅੱਜ ਉਹ ਕਿਸਾਨਾਂ ਉੱਪਰ ਤਿੰਨ ਸੌ ਸੱਤ ਦੇ ਪਰਚੇ ਦਰਜ ਨੇਗੇ ਤੇ ਕੋਰਟ ਵੱਲੋਂ ਜਿਹੜਾ ਗ੍ਰਿਫਤਾਰੀ ਵਾਰੰਟ ਕੀਤੇ ਕੱਢੇ ਗਏ ਨੇ ਕਿ ਵੀ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ। ਇਸ ਕਰਕੇ ਮੈਂ ਸਾਰੇ ਹੀ ਮੇਰੇ ਪੰਜਾਬ ਵਾਸੀਆਂ ਨੂੰ, ਮੇਰੇ ਨੌਜਵਾਨ ਸਾਥੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਗਿਆਰਾਂ ਤਰੀਕ ਨੂੰ ਆਪਾਂ ਵੱਡਾ ਇਕੱਠ ਫਿਰੋਜ਼ਪੁਰ ਕਰਨਾ। ਗਿਆਰਾਂ ਤਰੀਕ ਨੂੰ ਆਪਾਂ ਨੌਂ ਵਜੇ ਸਾਰਿਆਂ ਨੇ ਪਹੁੰਚਣਾ। ਬੇਸ਼ੱਕ ਆਪਾਂ ਨੂੰ ਲੱਖ ਪ੍ਰਸ਼ਾਸਨ ਰੋਕੇ, ਪਰ ਆਪਾਂ ਉੱਥੇ ਸਾਰੇ ਜਾਣਿਆਂ ਨੇ ਪਹੁੰਚਣਾ। ਵੀਰੋ, ਮੇਰੇ ਭਰਾਵੋ, ਮੇਰੇ ਨੌਜਵਾਨ ਸਾਥੀਓ, ਜਿਹੜੇ ਕਿ ਸਰਜੀਤ ਫੂਲ ਦੀ ਆਪਣੀ ਜਥੇਬੰਦੀ ਕ੍ਰਾਂਤੀਕਾਰੀ ਜਥੇਬੰਦੀ ਤੇ ਹੋਰ ਜਿਹੜੇ ਜਥੇਬੰਦੀਆਂ ਦੇ ਆਗੂਆਂ ਉੱਪਰ ਪਰਚੇ ਦਰਜ ਨੇਗੇ। ਸਭ ਤੋਂ ਵੱਧ ਜਿਹੜੀ ਕਿ ਸਾਡੀ ਸਰਜੀਤ ਫੂਲ ਜੀ, ਸਾਡੇ ਪ੍ਰਧਾਨ ਸਾਹਿਬ, ਉਹਨਾਂ ਦੀ ਜਥੇਬੰਦੀ ਆ ਕ੍ਰਾਂਤੀਕਾਰੀ, ਉਹਨਾਂ ਦੇ ਉੱਪਰ ਜਿਹੜੇ ਇਹ ਪਰਚੇ ਦਰਜ ਕੀਤੇ ਗਏ ਨੇਗੇ। ਇਸ ਕਰਕੇ ਮੈਂ ਸਾਰੇ ਹੀ ਜਥੇਬੰਦੀਆਂ ਨੂੰ, ਸਾਰੇ ਹੀ ਕਿਸਾਨ ਜਥੇਬੰਦੀਆਂ ਨੂੰ, ਸਾਰੇ ਹੀ ਮਜ਼ਦੂਰ ਜਥੇਬੰਦੀਆਂ ਨੂੰ, ਸਾਰੇ ਹੀ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਗਿਆਰਾਂ ਤਰੀਕ ਨੂੰ ਵੱਡਾ ਜਿਹੜਾ ਇਕੱਠ ਆਪਾਂ ਫਿਰੋਜ਼ਪੁਰ ਕਰਨਾ। ਸਾਰਿਆਂ ਨੂੰ ਬੇਨਤੀ ਆ ਵੀ ਨੌਂ ਵਜੇ ਆਪੋ ਆਪਣੇ ਸਾਧਨ ਲੈ ਕੇ ਤੁਸੀਂ ਸਾਰੇ ਜਾਣਿਆਂ ਨੇ ਫਿਰੋਜ਼ਪੁਰ ਪਹੁੰਚਣਾ। ਮੇਰੇ ਜਿੱਥੇ ਵੀ ਤਿੱਕਰੇ ਮੇਰਾ ਤੁਸੀਂ ਸੁਨੇਹਾ ਪਹੁੰਚਾ ਸਕਦੇ ਹੋ, ਫਿਰੋਜ਼ਪੁਰ ਵਾਸੀਆਂ ਨੂੰ ਵੱਧ ਵੱਧ ਚੜ੍ਹ ਕੇ ਮੈਂ ਬੇਨਤੀ ਕਰਦਾ, ਨੇੜੇ ਤੇੜੇ ਦੇ ਪਿੰਡਾਂ ਨੂੰ ਮੈਂ ਬੇਨਤੀ ਕਰਦਾ, ਭਰਾਵੋ, ਆਪਾਂ ਗਿਆਰਾਂ ਤਰੀਕ ਨੂੰ ਸਾਰਿਆਂ ਜਣਿਆਂ ਨੇ ਉੱਥੇ ਪਹੁੰਚਣਾ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਸਾਡੇ ਉੱਪਰ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਨੇ, ਇਰਾਦਾ ਕਤਲ ਦੇ ਪਰਚੇ ਦਰਜ ਕੀਤੇ ਨੇ। ਵੀਰੋ ਭਰਾਵੋ, ਇਸ ਤੋਂ ਮਾੜੀ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਹੋ ਨਹੀਂ ਸਕਦੀ। ਇਸ ਤੋਂ ਮਾੜਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਪੈਦਾ ਨਹੀਂ ਹੋ ਸਕਦਾ, ਜਿਹੜਾ ਕਿ ਕਿਸਾਨਾਂ ਦੀਆਂ ਵੋਟਾਂ ਲੈ ਕੇ ਕਿਸਾਨਾਂ ਦਾ ਪੁੱਤ ਕਹਾਉਣ ਵਾਲਾ, ਵੱਡਾ ਆਪਦੇ ਆਪ ਨੂੰ ਪੰਜਾਬ ਦਾ ਰਖਵਾਲਾ ਕਹਾਉਣ ਵਾਲਾ, ਉਹਨੇ ਸਾਡੇ ਉੱਪਰ ਹੀ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਤੇ। ਇਸ ਕਰਕੇ ਇਦੋਂ ਮਾੜੀ ਨਿਖੇਧੀ ਦੀ ਗੱਲ ਕੋਈ ਪੰਜਾਬ ਦੇ ਵਿੱਚ ਹੋ ਨਹੀਂ ਸਕਦੀ। ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਚੰਨੀ ਦੀ ਸਰਕਾਰ ਸੀ, ਚਰਨਜੀਤ ਚੰਨੀ ਨੇ ਅਣਪਛਾਤਿਆਂ ਦੇ ਉੱਪਰ ਪਰਚੇ ਦਰਜ ਕੀਤੇ ਸੀਗੇ, ਪਰ ਇਸ ਮੁੱਖ ਮੰਤਰੀ ਨੇ ਬਾਏ ਨੇਮ ਸਾਡੇ ਕਿਸਾਨ ਆਗੂਆਂ ਦੇ ਨਾਮ, ਸਾਰਿਆਂ ਦੇ ਨਾਮ ਸਮੇਤ ਜਿਹੜੇ ਪਰਚੇ ਦਰਜ ਕੀਤੇ ਨੇਗੇ ਭਰਾਵੋ। ਇਸ ਕਰਕੇ ਆਓ ਇਸ ਇਸ ਜਿਹੜਾ ਡਿਕਟੇਟਰ ਮੁੱਖ ਮੰਤਰੀ ਨੂੰ, ਭਾਜਪਾ ਦਾ ਬੀ ਟੀਮ ਜਿਹੜੀ ਕਿ ਹੈ, ਜਿਹੜੀ ਕਿ ਗੱਲਾਂ ਕਰਦੇ ਨੇ, ਪੰਜਾਬ ਦਾ ਇਹ ਬੀ ਟੀਮ ਦਾ ਮੁੱਖ ਮੰਤਰੀ ਹੈ, ਪੰਜਾਬ ਦਾ ਮੁੱਖ ਮੰਤਰੀ। ਇਸ ਕਰਕੇ ਆਓ ਉਹਨੂੰ ਮੂੰਹ ਤੋੜਵਾਂ ਜਵਾਬ ਦਈਏ। ਇਹ ਸਾਰੇ ਪਾਸੋਂ ਜਿਹੜਾ ਕਿ ਕਿਸਾਨਾਂ ਨੂੰ ਦਬਾਉਣ ਤੇ ਲੱਗਿਆ ਹੋਇਆ ਭਰਾਵੋ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਸਾਡਾ ਨੌਜਵਾਨ ਸ਼ਹੀਦ ਕਰਤਾ, ਹੋਰ ਜਿਹੜਾ ਵੀ ਕੁਝ ਇਹ ਪੰਜਾਬ ਦਾ ਮੁੱਖ ਮੰਤਰੀ ਕਰ ਰਿਹਾ। ਆਓ ਇਹਦਾ ਮੂੰਹ ਤੋੜਵਾਂ ਜਵਾਬ ਆਪਾਂ ਗਿਆਰਾਂ ਤਰੀਕ ਨੂੰ ਆਪਾਂ ਫਿਰੋਜ਼ਪੁਰ ਐਸਐਸਪੀ ਦਫ਼ਤਰ ਪਹੁੰਚ ਕੇ ਦੇਣਾ। ਮੈਂ ਸਾਰੇ ਹੀ ਨੌਜਵਾਨ ਸਾਥੀਆਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਵੱਡੀ ਗਿਣਤੀ ਦੇ ਵਿੱਚ ਆਪਾਂ ਜਿਹੜਾ ਕਿ ਫਿਰੋਜ਼ਪੁਰ ਪਹੁੰਚਣਾ ਐਸਐਸਪੀ ਦਫ਼ਤਰ ਗਿਆਰਾਂ ਤਰੀਕ ਨੂੰ ਨੌਂ ਵਜੇ। ਸਾਰੇ ਹੀ ਆਪੋ ਆਪਣੇ ਸਾਧਨ ਲੈ ਕੇ ਤੁਸੀਂ ਉੱਥੇ ਸਾਰਿਆਂ ਨੇ ਪਹੁੰਚਣਾ, ਕਿਉਂਕਿ ਆਪਾਂ ਜਿਹੜੇ ਸਾਡੇ ਕਿਸਾਨ ਆਗੂਆਂ ਦੇ ਉੱਪਰ ਹੋਏ ਪਰਚਿਆਂ ਨੂੰ ਆਪਾਂ ਕੈਂਸਲ ਕਰਾਉਣਾ। ਮੇਰੇ ਸਾਰੇ ਹੀ ਨੌਜਵਾਨ ਲੋਕਾਂ ਨੂੰ, ਲੜਨ ਵਾਲੇ ਸੰਘਰਸ਼ੀ ਲੋਕਾਂ ਨੂੰ ਬੇਨਤੀ ਹੈ ਕਿ ਇਹ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਭਗਵੰਤ ਮਾਨ ਹੈ, ਜਿਹੜਾ ਕਿ ਇਹ ਅਮਿਤ ਸ਼ਾਹ ਦਾ ਤੇ ਭਾਜਪਾ ਦਾ ਹੱਥ ਠੋਕਾ ਬਣਿਆ ਹੋਇਆ ਹੈ, ਆਓ ਉਹਨੂੰ ਮੂੰਹ ਤੋੜਵਾਂ ਜਵਾਬ ਦਈਏ। ਗਿਆਰਾਂ ਤਰੀਕ ਨੂੰ ਮੇਰੀ ਸਾਰੇ ਥਾਵਾਂ ਤੇ ਸੁਨੇਹਾ ਪਹੁੰਚਾ ਦੇਣਾ, ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਨੇਹਾ ਪਹੁੰਚਾ ਦੇਣਾ। ਆਪਾਂ ਗਿਆਰਾਂ ਤਰੀਕ ਨੂੰ ਫਿਰੋਜ਼ਪੁਰ ਪਹੁੰਚਣਾ। ਵੀਰੋ ਭਰਾਵੋ, ਮੇਰੀ ਇਹ ਬੇਨਤੀ ਪ੍ਰਵਾਨ ਕਰਿਓ। ਆਹ ਪੇਜ ਤੁਹਾਨੂੰ ਪਤਾ ਹੈ ਮੇਰਾ ਚੱਲਦਾ ਹੀ ਨਹੀਂ ਹੈਗਾ, ਤੇ ਪਹਿਲਾਂ ਵਾਲੇ ਪੇਜ ਤੁਹਾਨੂੰ ਪਤਾ ਬੰਦ ਕਰਤੇ ਵੀਰੋ। ਆਹ ਪੇਜ ਤੇ ਜਿੰਦੇ ਜਿੱਥੇ ਵੀ ਤੱਕ ਤੁਸੀਂ ਸੁਨੇਹਾ ਪਹੁੰਚਾ ਸਕਦੇ ਹੋ, ਆਪਾਂ ਗਿਆਰਾਂ ਤਰੀਕ ਨੂੰ ਆਪਾਂ ਫਿਰੋਜ਼ਪੁਰ ਪਹੁੰਚਣਾ ਹੈ ਤੇ ਆਪਾਂ ਜਿਹੜੇ ਆਪਣੇ ਕਿਸਾਨ ਆਗੂਆਂ ਦੇ ਉੱਪਰ ਹੋਏ ਤਿੰਨ ਸੌ ਸੱਤ ਦੇ ਪਰਚੇ ਆਪਾਂ ਕੈਂਸਲ ਕਰਾਉਣੇ ਆ। ਇਹ ਧਰਨਾ।